ਮਾਂ ਗੁਜਰੀ ਠੰਡੇ ਬੁਰਜ ਚੋਂ ਸੀ ਦਿਲ ਚੋਂ ਇੰਜਾ ਉਚਾਰਦੀ, ਪੋਤੇ ਤਾਂ ਬੈਠੇ ਕੋਲ ਸੀ ਪਰ ਨੂੰਹ ਨੂੰ ਵਾਜਾਂ ਮਾਰਦੀ, ਪੋਤੇ ਤਾਂ ਬੈਠੇ ਕੋਲ ਸੀ।
ਪੁੱਤ ਚੱਲੇ ਵਿਆਹ ਕਰਾਉਣ ਲਈ, ਆ ਹੱਥੀਂ ਕਰ ਲੈ ਤਿਆਰ ਨੀ। ਆਜਾ ਨੀ ਜੀਤਾ ਰਾਣੀਏ, ਪੁੱਤਰਾਂ ਨੂੰ ਕਰ ਲੈ ਪਿਆਰ ਨੀ। ਆਜਾ ਨੀ ਜੀਤਾ ਰਾਣੀਏ।
ਓ ਗੋਬਿੰਦ ਵੀ ਮੇਰੇ ਕੋਲ ਨਾ, ਮੈਂ ਫਿਰ ਵੀ ਵਿੱਚ ਆ ਸਰੂਰ ਨੀ। ਅੱਜ ਬਿਨਾਂ ਬਰਾਤੋਂ ਜਾਣਗੇ ਤੇਰੇ ਪੁੱਤ ਵਿਆਹਵਣਾ ਹੂਰ ਨੀ। ਅੱਜ ਬਿਨਾਂ ਬਰਾਤੋਂ ਜਾਣਗੇ।
ਮੈਂ ਲਾ ਦਿੱਤੇ ਈ ਖਾਰਿਓਂ, ਤੇਰਾ ਹੌਲਾ ਕਰਤਾ ਭਾਰ ਨੀ। ਆਜਾ ਨੀ ਜੀਤਾ ਰਾਣੀਏ, ਪੁੱਤਰਾਂ ਨੂੰ ਕਰ ਲੈ ਪਿਆਰ ਨੀ। ਆਜਾ ਨੀ ਜੀਤਾ ਰਾਣੀਏ।
ਓ ਅੱਖੀਂ ਤੱਕ ਲੈ ਆਣ ਕੇ, ਅੱਖੀਂ ਤੱਕ ਲੈ ਆਣ ਕੇ ਪੁੱਤਾਂ ਨੂੰ ਘੋੜੀ ਚੜ੍ਹਦਿਆਂ, ਖੁਦ ਨਾਲ ਬਰਾਤੇ ਜਾ ਕੇ ਵੇਖੀਂ ਤੂੰ ਲਾਵਾਂ ਪੜ੍ਹਦਿਆਂ, ਖੁਦ ਨਾਲ ਬਰਾਤੇ ਜਾ ਕੇ।
ਲਾੜੇ ਦੋ ਤੇ ਵਹੁਟੀ ਇੱਕ ਨੀ, ਤੁਰਦੇ ਨੇ ਕਿਸ ਰਫ਼ਤਾਰ ਨੀ। ਆਜਾ ਨੀ ਜੀਤਾ ਰਾਣੀਏ, ਪੁੱਤਰਾਂ ਨੂੰ ਕਰ ਲੈ ਪਿਆਰ ਨੀ। ਆਜਾ ਨੀ ਜੀਤਾ ਰਾਣੀਏ।
ਹੋ ਛੱਡ ਪੁਰੀ ਆਨੰਦਾਂ ਵੱਲੜੀ ਓ ਛੱਡ ਪੁਰੀ ਆਨੰਦਾਂ ਵਾਲੜੀ, ਸਰਸਾ ਦੇ ਕੰਢੇ ਆਣ ਕੇ ਪੈ ਗਿਆ ਵਿਛੋੜਾ ਪਲਾਂ ਚ, ਦੋ ਘੜੀਆਂ ਇਕੱਠੇ ਮਾਣ ਕੇ ਪੈ ਗਿਆ ਵਿਛੋੜਾ ਪਲਾਂ ਚਾ।
ਸਰਸਾ ਵੀ ਵੈਰਨ ਹੋ ਗਈ, ਕਿਸਮਤ ਨੇ ਦਿੱਤੀ ਹਾਰ ਨੀ।
ਹਾਂ,
ਆਜਾ ਨੀ ਜੀਤਾ ਰਾਣੀਏ, ਪੁੱਤਰਾਂ ਨੂੰ ਕਰ ਲੈ ਪਿਆਰ ਨੀ। ਆਜਾ ਨੀ ਜੀਤਾ ਰਾਣੀਏ।
ਉਹ ਦੋ ਪੋਤੇ ਮੇਰੇ ਕੋਲ ਸੀ, ਤੀਜੀ ਸਾਂ ਦਾਦੀ ਮਾਂ ਨੀ। ਜਦ ਮਿਲਿਆ ਗੰਗੂ ਆਣ ਕੇ ਤੇ ਲੈ ਗਿਆ ਓ ਗਰਾਨੀ। ਜਦ ਮਿਲਿਆ ਗੰਗੂ ਆਣ ਕੇ।
ਉਸ ਧੋਖੇਬਾਜ਼ ਖੌਰਨੀ ਤੇ ਬਣ ਗਿਆ ਗਦਾਰ ਨੀ। ਆਜਾ ਨੀ ਜੀਤਾ ਰਾਣੀਏ, ਪੁੱਤਰਾਂ ਨੂੰ ਕਰ ਲੈ ਪਿਆਰ ਨੀ। ਆਜਾ ਨੀ ਜੀਤਾ ਰਾਣੀਏ।
ਹੋ ਅੱਜ ਚੇਤਾ ਮੈਨੂੰ ਆ ਗਿਆ, ਅੱਜ ਚੇਤਾ ਮੈਨੂੰ ਆ ਗਿਆ, ਪੁੱਛਦੀ ਸਾਂ ਮੇਰੇ ਪੁੱਤ ਨੂੰ, ਪੁੱਤ ਕਦੋਂ ਵੀ ਆਉਣੇ ਲਾਡਲੇ, ਕਿੱਥੇ ਤੇ ਕਿਹੜੀ ਰੁੱਤ ਨੂੰ, ਪੁੱਤ ਕਦੋਂ ਵੀ ਆਉਣੇ ਲਾਡਲੇ।
ਪਰ ਵਿਆਹ ਨੀ ਸੌਂਦੇ ਮਾਂ ਬਿਨਾ, ਤੂੰ ਬਿਨ ਜਿਵੇਂ ਤਾਰਨੀ। ਆਜਾ ਨੀ ਜੀਤਾ ਰਾਣੀਏ, ਪੁੱਤਰਾਂ ਨੂੰ ਕਰ ਲੈ ਪਿਆਰ ਨੀ।
ਆ ਜਾ।
ਆਜਾ।